ਸਵਾਗਤ ਹੈ ਦੋਸਤੋ ਤੁਹਾਡਾ ਤੁਹਾਡੇ ਆਪਣੇ YouTube channel Welfare Soch ਤੇ। ਅੱਜ ਦੀ ਵੀਡੀਓ ਮੈਂ ਉਹਨਾਂ ਬੱਚਿਆਂ ਵਾਸਤੇ ਲੈ ਕੇ ਆਇਆ ਹਾਂ ਜਿਹੜੇ ਗਰੀਬ ਆ, SC ਆ, BC ਆ, ਮਾਈਨੋਰਟੀਜ਼ ਜਿਹਨੂੰ ਅਸੀਂ ਘੱਟ ਗਿਣਤੀ ਆ ਕਹਿੰਦੇ ਆ, ਜਿਹਦੇ ਵਿੱਚ ਮੁਸਲਿਮ, ਸਿੱਖ, ਈਸਾਈ, ਬੋਧੀ, ਪਾਰਸੀ, ਜੈਨੀ ਔਰ ਜਿਹੜੇ ਹੁਸ਼ਿਆਰ ਬੱਚੇ ਆ, ਜਿਹੜੇ ਲਾਈਫ ਵਿੱਚ ਕੁਝ ਬਣਨਾ ਚਾਹੁੰਦੇ, IAS, PCS ਬਣਨਾ ਚਾਹੁੰਦੇ ਆ, DC, SDM, ਵੱਡੇ ਅਫਸਰ ਬਣਨਾ ਚਾਹੁੰਦੇ ਜਿਹੜੇ, ਉਹਨਾਂ ਵਾਸਤੇ ਜਿਹੜੀ ਅੱਜ ਦੀ ਇਹ ਵੀਡੀਓ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਬੇਨਤੀ ਕਰਦਾ ਕਿ ਤੁਹਾਡਾ ਆਪਣਾ YouTube channel ਹੈ Welfare Soch, ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਲੋੜਵੰਦ ਬੱਚਿਆਂ ਤੱਕ ਜਿਹੜੀ ਵੀਡੀਓ ਉਹ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਸਮਾਜਿਕ ਨਿਆਂ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ ਪੰਜਾਬ SAS ਨਗਰ, ਇਸ ਵਿਭਾਗ ਵੱਲੋਂ IAS ਤੇ PCS pre ਸਿੱਖਿਆ 2026 ਦੇ ਕੰਬਾਈਨਡ ਕੋਰਸ ਲਈ ਦਾਖਲਾ ਸੂਚਨਾ ਜਿਹੜੀ ਉਹ ਅਖਬਾਰ ਵਿੱਚ ਆਈ ਹੈ ਜੀ। ਕਾਲਜ ਆ Ambedkar Institute of Careers and Courses, Phase 3B2, SAS Nagar. ਦੋਸਤੋ, ਇਹ ਜਿਹੜਾ ਇੰਸਟੀਚਿਊਟ ਆ Doctor Ambedkar Institute of Careers and Courses, ਇਹ ਇੰਸਟੀਚਿਊਟ PCS, IAS ਜਾਂ ਬੈਂਕ ਦੇ ਜਾਂ ਫਿਰ ਹੋਰ ਬਹੁਤ ਸਾਰੇ ਸੈਂਟਰ ਦੇ ਜਿਹੜੇ ਪੇਪਰ ਹੁੰਦੇ ਆ ਸਰਕਾਰੀ ਨੌਕਰੀਆਂ ਵਾਸਤੇ, ਉਹਨਾਂ ਦੀ ਤਿਆਰੀ ਜਿਹੜੀ ਇਹ ਫ੍ਰੀ ਕਰਾਉਂਦਾ। ਤੋ ਸਮੇਂ-ਸਮੇਂ 'ਤੇ ਜਿੱਦਾਂ ਜਿੱਦਾਂ ਉਹਨਾਂ ਨੌਕਰੀਆਂ ਵਾਸਤੇ ਟੈਸਟ ਆਉਂਦੇ ਆ ਅਤੇ ਆਪਣਾ ਜਿਹੜਾ ਦਾਖਲਾ ਸੂਚਨਾ ਜਿਹੜੀ ਇਹ ਕਾਲਜ ਜਿਹੜੀ ਅਖਬਾਰ ਵਿੱਚ ਦਿੰਦਾ ਹਾਂ, ਉਹਦੇ ਅਧੀਨ ਹੀ ਜਿਹੜੀ ਅੱਜ ਦੀ ਜਿਹੜੀ ਦਾਖਲਾ ਸੂਚਨਾ ਆਈ ਹੈਗੀ ਉਹ ਮੈਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰ ਰਿਹਾ ਹਾਂ। ਤੋ Ambedkar Institute of Careers and Courses, Phase 3B2, SAS Nagar ਵਿਖੇ IAS PCS pre ਪ੍ਰੀਖਿਆ 2026 ਦੇ ਕੰਬਾਈਨਡ ਕੋਚਿੰਗ ਕੋਰਸ ਲਈ ਪੰਜਾਬ ਰਾਜ ਦੇ ਪੱਕੇ ਵਸਨੀਕ, ਅਨੁਸੂਚਿਤ ਜਾਤੀਆਂ, ਹੋਰ ਪਿਛੜੇ ਸ਼੍ਰੇਣੀਆਂ ਤੇ ਘੱਟ ਗਿਣਤੀ ਸਮੁਦਾਇ, ਜਿਹਦੇ ਵਿੱਚ ਮੈਂ ਦੱਸਿਆ ਪਹਿਲਾਂ ਤੁਹਾਨੂੰ ਮੁਸਲਮ, ਸਿੱਖ, ਈਸਾਈ, ਬੋਧੀ, ਜੈਨੀ, ਇਹ ਜਿਹੜੇ ਸਾਰੇ ਜਿਹੜੇ ਧਰਮ ਵਾਲੇ ਜਿਹੜੇ ਘੱਟ ਗਿਣਤੀ ਲੋਕ ਹੈਗੇ ਉਹ ਸਾਰੇ ਇਹਦੇ ਵਿੱਚ ਆਉਂਦੇ ਆ। ਨਾਲ ਸੰਬੰਧਿਤ ਉਮੀਦਵਾਰ ਆ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਵੇ, ਉਹਨਾਂ ਤੋਂ ਜਿਹੜਾ ਬਿਨੈ ਪੱਤਰ ਦੀ ਮੰਗ ਕੀਤੀ ਗਈ ਆ, ਮਤਲਬ ਕਿ ਉਹਨਾਂ ਵਾਸਤੇ ਜਿਹੜਾ ਕੰਬਾਈਨਡ ਕੋਚਿੰਗ ਕੋਰਸ ਸ਼ੁਰੂ ਕਰਨਾ ਇਸ ਕਾਲਜ ਨੇ। ਔਰ ਜਿਨ੍ਹਾਂ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ, IAS PCS ਦਾ ਪੇਪਰ ਦੇਣਾ ਚਾਹੁੰਦੇ ਆ, ਉਹ ਜਿਹੜੇ ਬੱਚੇ ਆ ਅਪਲਾਈ ਜਿਹੜੇ ਉਹ ਕਰ ਸਕਦੇ ਆ। ਇਹਦੇ 'ਚ ਕੰਡੀਸ਼ਨ ਇਹ ਆ ਜੀ, ਉਮੀਦਵਾਰ ਦੇ ਮਾਪਿਆਂ ਦੀ ਸਾਰੇ ਸਰੋਤਾਂ ਤੋਂ ਆਮਦਨ ਜਿਹੜੀ 3 ਲੱਖ ਤੋਂ 3 ਲੱਖ ਰੁਪਇਆ ਪ੍ਰਤੀ ਸਾਲ ਤੋਂ ਵਧੇਰੇ ਨਹੀਂ ਹੋਣੀ ਚਾਹੀਦੀ। ਮਤਲਬ 3 ਲੱਖ ਤੋਂ ਘੱਟ ਜਿਹੜੀ ਮਾਂ ਬਾਪ ਦੀ ਜਿਹੜੀ ਇਨਕਮ 3 ਲੱਖ ਤੋਂ ਘੱਟ ਹੋਣੀ ਚਾਹੀਦੀ ਆ। ਪੇਪਰ ਹੋਏਗਾ, ਉਮੀਦਵਾਰ ਦੀ ਚੋਣ ਹੋਏਗੀ ਮੈਂਟਲ ਐਬਿਲਿਟੀ ਅਤੇ ਜਨਰਲ ਅਵੇਅਰਨੈਸ ਦੇ ਵਿਸ਼ਿਆਂ 'ਤੇ ਆਬਜੈਕਟਿਵ ਟਾਈਪ ਟੈਸਟ ਲਿਆ ਜਾਏਗਾ। ਟੈਸਟ ਦੇ ਆਧਾਰ 'ਤੇ ਕੀਤੀ ਜਾਵੇਗੀ ਜਿਹੜੀ ਸਿਲੈਕਸ਼ਨ ਆ ਜੀ, ਜੋ ਕਿ ਮਿਤੀ 24/11/2025 ਨੂੰ ਸਵੇਰੇ 11 ਵਜੇ ਤੋਂ ਲੈ ਕੇ 12 ਵਜੇ ਤੱਕ Ambedkar Institute of Careers and Courses, Phase 3B2, SAS Nagar ਵਿਖੇ ਕੀਤਾ ਜਾਵੇ। 1 ਘੰਟੇ ਦਾ ਪੇਪਰ ਹੁੰਦਾ ਜੀ ਇਹ। ਬਾਕੀ ਵੀ ਜਿਹੜੇ ਹੋਰ ਨੌਕਰੀਆਂ ਵਾਸਤੇ ਵੀ ਜਦੋਂ ਬੱਚਿਆਂ ਨੂੰ ਸਿਲੈਕਟ ਕਰਦੇ ਆ, 30 ਜਾਂ 40 ਬੱਚੇ ਸਿਲੈਕਟ ਕਰਦੇ ਆ ਪੂਰੇ ਸਾਰੇ ਕੈਂਡੀਡੇਟਾਂ ਵਿੱਚੋਂ, ਤੇ ਉਹ ਲਗਭਗ 1 ਘੰਟੇ ਦਾ ਪੇਪਰ ਲੈਂਦੇ ਆ। ਉਹਦੇ ਵਿੱਚ ਜਿਹੜੇ ਤੁਹਾਨੂੰ ਦੱਸਿਆ ਉਹਨਾਂ ਨੇ ਵੀ ਜਿਹੜਾ ਇਹ ਹੈਗਾ ਮੈਂਟਲ ਐਬਿਲਿਟੀ, ਜਨਰਲ ਅਵੇਅਰਨੈਸ 'ਤੇ ਜਿਹੜੇ ਤੁਹਾਡੇ ਪੇਪਰ ਹੋਏਗਾ, ਇਹਦਾ ਜਿਹੜਾ ਸਿਲੇਬਸ ਹੋਏਗਾ, ਉਹਦੀ ਜ਼ਿਆਦਾ ਜਾਣਕਾਰੀ ਜਿਹੜੀ ਤੁਸੀਂ ਇਹਨਾਂ ਦੀ ਵੈਬਸਾਈਟ ਤੋਂ ਵੀ ਲੈ ਸਕਦੇ ਆ। ਪੁਰਾਣੇ ਪੇਪਰ ਇਹਨਾਂ ਨੇ ਆਪਣੀ ਵੈਬਸਾਈਟ 'ਤੇ ਜਿਹੜੇ ਪਾਏ ਹੁੰਦੇ ਆ। ਤੋ SAS ਨਗਰ ਵਿਖੇ ਇਹ ਜਿਹੜਾ ਜਿੱਥੇ ਇੰਸਟੀਚਿਊਟ ਹੈਗਾ, ਉੱਥੇ ਇਹ ਪੇਪਰ ਹੋਏਗਾ। ਇਹ ਟੈਸਟ 1 ਘੰਟੇ ਦਾ ਹੋਵੇਗਾ। ਉਮੀਦਵਾਰਾਂ ਵੱਲੋਂ ਕੰਪਲੀਟ ਬਿਨੈ ਪੱਤਰ ਜਿਹੜਾ ਹੈਗਾ, ਸਾਰੇ ਲੋੜੀਂਦੇ ਸਰਟੀਫਿਕੇਟ ਦੇ ਉਹਨਾਂ ਦੀ ਫੋਟੋ ਕਾਪੀ ਕਰਾ ਕੇ, ਅਟੈਸਟਡ ਕਰਵਾ ਕੇ, ਆਪਣੇ ਨਾਲ ਨੱਥੀ ਕਰਕੇ, ਮਿਤੀ ਦੋ ਫੋਟੋਆਂ ਨਾਲ ਲਾ ਕੇ ਮਿਤੀ 20/11/2025 ਜਾਂ ਇਸ ਤੋਂ ਪਹਿਲਾਂ Principal, Ambedkar Institute of Careers and Courses, Phase 3B2, SAS Nagar, Mohali ਦੇ ਦਫ਼ਤਰ ਵਿੱਚ ਜਾਂ ਫਿਰ ਸੰਸਥਾ ਦੀ ਈਮੇਲ ਹੈਗੀ ambedkarinstitute013@gmail.com, ambedkarinstitute013@gmail.com 'ਤੇ ਤੁਸੀਂ ਮੇਲ ਕਰ ਸਕਦੇ ਆ ਜਾਂ ਫਿਰ ਦਫ਼ਤਰ ਵਿੱਚ ਤੁਸੀਂ ਪਹੁੰਚਦੀ ਕਰ ਸਕਦੇ ਆ। ਇਹ ਜਿਹੜਾ ਫਾਰਮ ਭਰਨਾ, ਇਹ ਵੀ ਤੁਸੀਂ ਇਹਨਾਂ ਦੀ ਵੈਬਸਾਈਟ ਤੋਂ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਆ। ਦਾਖਲੇ ਲਈ ਅਪਲਾਈ ਕਰਦੇ ਸਮੇਂ ਵਿਭਾਗ ਦੀ ਵੈਬਸਾਈਟ ਤੋਂ ਉਹੀ ਤੁਸੀਂ ਜਿਹੜਾ ਪਰਫੋਰਮਾ ਡਾਊਨਲੋਡ ਕਰਕੇ, ਭਰ ਕੇ ਡਾਕ ਰਾਹੀਂ ਜਾਂ ਮੇਲ ਰਾਹੀਂ ਸੰਸਥਾ ਵਿਖੇ ਪੁੱਜਦਾ ਕਰਨਾ ਆ। ਦਾਖਲੇ ਸੰਬੰਧੀ ਵਿਸਥਾਰਪੂਰਵਕ ਜਾਣਕਾਰੀ ਲੈਣ ਲਈ ਸੰਸਥਾ ਦੀ ਵੈਬਸਾਈਟ ਆ welfare.punjab.gov.in, ਅਤੇ ਇੱਥੇ ਜਾ ਕੇ ਤੁਸੀਂ ਜਿਹੜੀ ਸਾਰੀ ਇਹ ਗੱਲਬਾਤ ਆਪਣੀ ਜਿਹੜੀ ਨੋਟੀਫਿਕੇਸ਼ਨ ਜਿਹੜੀ ਡਿਟੇਲ ਵਿੱਚ ਚੈੱਕ ਜਿਹੜੀ ਤੁਸੀਂ ਉਹ ਕਰ ਸਕਦੇ ਆ।
ਤੋ ਸਾਥੀਓ, ਜਿਹੜੇ ਬੱਚੇ ਗ੍ਰੈਜੂਏਸ਼ਨ ਕੀਤੀ ਹੋਈ ਆ, ਚਾਹੇ BA ਕੀਤੀ ਹੋਈ ਆ, ਚਾਹੇ BCom ਕੀਤੀ ਹੋਈ ਆ, ਚਾਹੇ BTech ਕੀਤੀ ਹੋਈ ਆ, ਚਾਹੇ BSc ਕੀਤੀ ਹੋਈ ਆ, ਗ੍ਰੈਜੂਏਸ਼ਨ ਕੀਤੀ ਹੋਈ ਆ, ਉਹ ਗ੍ਰੈਜੂਏਸ਼ਨ ਕੀਤੀ ਹੋਈ ਬੱਚਾ ਹੋਵੇ, ਉਹਦੇ ਮਨ 'ਚ ਇਹ ਹੋਵੇ ਕਿ ਮੈਂ ਹੁਸ਼ਿਆਰ ਵਾਂ, ਮੇਰੇ ਬੱਚੇ ਮਤਲਬ ਕਿ ਬੱਚੇ ਦੇ ਨੰਬਰ ਵਧੀਆ ਆਉਂਦੇ ਆ, ਉਹ IAS PCS ਦਾ ਟੈਸਟ ਦੇਣਾ ਚਾਹੁੰਦਾ ਆ। ਉਹਦੀ ਮਾਪਿਆਂ ਦੀ ਜਿਹੜੀ ਇਨਕਮ ਆ 3 ਲੱਖ ਤੋਂ ਘੱਟ ਵਾ ਸਾਲ ਦੀ, ਜਿਹੜੇ SC ST, sorry, SC BC ਅਤੇ ਜਿਹੜੇ ਹੈਗੇ ਆਪਣਾ ਮਾਈਨੋਰਟੀਜ਼ ਜਿਹੜੇ ਆਉਂਦੇ ਆ, ਸਿੱਖ, ਈਸਾਈ, ਬੋਧੀ, ਜੈਨੀ, ਉਹ ਉਸ ਜਾਤ ਨਾਲ, ਉਸ ਧਰਮ ਨਾਲ ਸੰਬੰਧਿਤ ਹੋਣ, ਤਾਂ ਉਹ ਜਿਹੜੇ ਮਤਲਬ ਕਿ ਅਪਲਾਈ ਜਿਹੜੇ ਉਹ ਕਰ ਸਕਦੇ ਆ। ਅਪਲਾਈ ਕਰਨ ਦੀ ਤਰੀਕ ਮੈਂ ਫੇਰ ਦੱਸ ਦੇਵਾਂ ਤੁਹਾਨੂੰ, ਅਪਲਾਈ ਕਰਨ ਦੀ ਤਰੀਕ ਹੈਗੀ ਆ 20/11/2025। ਪੇਪਰ ਹੋਣਾ ਹੈਗਾ ਤੁਹਾਡਾ 24/11/2025 ਨੂੰ ਸਵੇਰੇ 11 ਵਜੇ ਤੋਂ 12 ਵਜੇ ਤੱਕ। ਤੋ ਵੀਡੀਓ ਚੰਗੀ ਲੱਗੀ ਆ ਤਾਂ ਜ਼ਰੂਰ ਇਹਨੂੰ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਕੋਈ ਤੁਹਾਨੂੰ ਕੋਈ ਹੋਰ ਕੋਈ ਕੁਐਰੀ ਹੁੰਦੀ ਹੈਗੀ ਆ ਤਾਂ ਤੁਸੀਂ ਮੈਸੇਜ ਲਿਖ ਦਿਆ ਕਰੋ। ਇਹ ਸਰਕਾਰ ਦਾ ਵਿਭਾਗ ਆ ਜਿਹੜਾ SC, ST, OBC ਔਰ ਮਾਈਨੋਰਟੀਜ਼ ਵਾਸਤੇ ਕੰਮ ਕਰਦਾ, ਸਮਾਜਿਕ ਨਿਆਂ ਤੇ ਅਧਿਕਾਰਤਾ ਤੇ ਘੱਟ ਗਿਣਤੀ ਵਿਭਾਗ। ਇਸ ਵਿਭਾਗ ਵਿੱਚ ਬਹੁਤ ਸਾਰੇ ਸਕੀਮਾਂ ਹੁੰਦੀਆਂ, ਉਹ ਸਕੀਮਾਂ ਮੈਂ ਤੁਹਾਨੂੰ ਸਮੇਂ-ਸਮੇਂ 'ਤੇ ਦੱਸਦਾ ਰਹਿੰਦਾ ਹਾਂ। ਤਾਂ ਹੁਣ ਇਹੀ ਇੱਕ ਸਕੀਮ ਦੇ ਅਧੀਨ ਜਿਹੜਾ ਪੇਪਰ ਦੀ ਤਿਆਰੀ ਕਰਾਈ ਜਾਣੀ ਆ, ਤਾਂ ਇਹ ਜ਼ਰੂਰ ਜਿਹੜੀ ਵੀਡੀਓ ਜਿਹੜੀ ਲੋੜਵੰਦ ਬੱਚਿਆਂ ਤੱਕ ਜਿਹੜੀ ਤੁਸੀਂ ਪੁੱਜਦੀ ਕਰ ਦਿਓ ਜੀ। Thank you. ਜੈ ਭੀਮ, ਜੈ ਭਾਰਤ।